ਅੱਜ ਅਸੀਂ ਪ੍ਰਭੂ ਜੀ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਆ, ਉਹ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਬਾਰੇ ਵਿੱਚ ਸਿੱਖਾਂਗੇ ਕਿ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਜਿਹੜਾ ਆ ਉਹ ਅਪਲਾਈ ਕਰਨਾ ਕਿਉਂ ਜ਼ਰੂਰੀ ਆ, ਲਗਾਉਣਾ ਕਿਉਂ ਜ਼ਰੂਰੀ ਆ। ਬਹੁਤ ਸਾਰੇ ਲੋਕ ਇਦਾਂ ਸੋਚਦੇ ਆ ਕਿ ਪਤਾ ਨਹੀਂ ਸਾਨੂੰ ਕਹਿਣਾ ਚਾਹੀਦਾ ਆ ਇਦਾਂ ਕਿ ਅਸੀਂ ਪ੍ਰਭੂ ਯਿਸੂ ਮਸੀਹ ਦਾ ਲਹੂ ਲਗਾਉਂਦੇ ਆ ਆਪਣੇ ਘਰ ਦੇ ਉੱਤੇ ਜਾਂ ਕਿਸੇ ਚੀਜ਼ ਦੇ ਉੱਤੇ, ਇਹ ਠੀਕ ਆ ਕਿ ਨਹੀਂ ਠੀਕ, ਉਹ ਕਨਫਿਊਜ਼ਨ ਦੇ ਵਿੱਚ ਰਹਿੰਦੇ ਆ। ਪਰ ਅੱਜ ਆਪਾਂ ਪਵਿੱਤਰ ਵਚਨ ਦੇ ਰਾਹੀਂ ਸਿੱਖਾਂਗੇ ਕਿ ਅਸੀਂ ਪ੍ਰਭੂ ਯਿਸੂ ਮਸੀਹ ਜੀ ਦਾ ਜਿਹੜਾ ਪਵਿੱਤਰ ਲਹੂ ਆ ਉਹਨੂੰ ਅਪਲਾਈ ਕਰ ਸਕਦੇ ਹਾਂ, ਕਿਉਂਕਿ ਬਹੁਤਿਆਂ ਨੂੰ ਲੱਗਦਾ ਕਿ ਪ੍ਰਭੂ ਯਿਸੂ ਮਸੀਹ ਜੀ ਮਰ ਚੁੱਕੇ ਆ ਤੇ ਉਹ ਲਹੂ ਜਿਹੜਾ ਆ ਉਹ ਕਿੱਦਾਂ ਲਗਾਇਆ ਜਾ ਸਕਦਾ, ਉਹ ਤੇ ਸਲੀਬ ਦੇ ਉੱਤੇ ਇੱਕ ਵਾਰੀ ਜਿਹੜਾ ਸੀ ਵਹਿ ਗਿਆ। ਨਾ ਤਾਂ ਪ੍ਰਭੂ ਯਿਸੂ ਮਸੀਹ ਮੁਰਦਾ ਆ, ਉਹ ਮੁਰਦਿਆਂ ਚੋਂ ਜੀ ਉੱਠਿਆ ਆ। ਹਾਲੇਲੂਇਆ। ਤੇ ਉਹਦਾ ਲਹੂ ਵੀ ਜ਼ਿੰਦਾ ਆ। ਹਾਲੇਲੂਇਆ। ਉਹ ਜ਼ਿੰਦਾ ਪਰਮੇਸ਼ਵਰ ਆ। ਸੋ ਬਹੁਤ ਸਾਰੇ ਕੰਮ ਆ ਜਿਹੜੇ ਅਸੀਂ ਆਤਮਿਕ ਰੀਤੀ ਦੇ ਨਾਲ ਕਰਦੇ ਹਾਂ, ਜਿਹੜੇ ਅਸੀਂ ਆਤਮਾ ਦੇ ਵਿੱਚ ਮਹਿਸੂਸ ਕਰਦੇ ਹਾਂ ਕਿ ਅਸੀਂ ਉਸ ਚੀਜ਼ ਨੂੰ ਪ੍ਰਾਪਤ ਕਰ ਰਹੇ ਹਾਂ, ਅਸੀਂ ਉਸ ਚੀਜ਼ ਨੂੰ ਛੂਹ ਰਹੇ ਹਾਂ। ਜਿੱਦਾਂ ਉਦਾਹਰਨ ਦੇ ਤੌਰ ਤੇ ਲਾ ਲਓ, ਜਿੱਦਾਂ ਆਪਾਂ ਕਹਿੰਦੇ ਕਿ ਹੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ, ਤਾਂ ਇੱਕ ਆਤਮਿਕ ਵਚਨ ਹੈ, ਇਹ ਇੱਕ ਆਤਮਿਕ ਕਿਰਿਆ ਹੈ ਕਿ ਅਸੀਂ ਬੇਸ਼ੱਕ ਇੱਥੇ ਹੀ ਬੈਠੇ ਹੋਏ ਹਾਂ ਸਰੀਰ ਦੇ ਵਿੱਚ, ਪਰ ਅਸੀਂ ਆਤਮਿਕ ਰੀਤੀ ਦੇ ਨਾਲ ਕਿੱਥੇ ਪਹੁੰਚ ਰਹੇ ਹਾਂ? ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ। ਇਦਾਂ ਹੀ ਹੋ ਰਿਹਾ ਨਾ, ਅਸੀਂ ਕਹਿੰਦੇ ਪ੍ਰਭੂ ਅਸੀਂ ਤੁਹਾਡੇ ਸਨਮੁਖ ਦੁਆਵਾਂ ਕਰ ਰਹੇ ਹਾਂ, ਅਸੀਂ ਤੁਹਾਡੇ ਸਨਮੁਖ ਆਰਾਧਨਾ ਕਰ ਰਹੇ ਹਾਂ ਕਿ ਤੁਹਾਡੇ ਸਾਹਮਣੇ ਪ੍ਰਭੂ ਤੁਹਾਡੀ ਹਜ਼ੂਰੀ ਸਾਡੇ ਦਰਮਿਆਨ ਆ। ਤਾਂ ਇਹ ਕੀ ਆ? ਇੱਕ ਆਤਮਿਕ ਕਿਰਿਆ ਆ, ਹੈਗਾ ਕੰਮ ਆ ਪਰ ਇਨਵਿਜ਼ੀਬਲ ਆ, ਨਜ਼ਰ ਨਹੀਂ ਆ ਰਹੀ। ਇਸੇ ਤਰੀਕੇ ਦੇ ਨਾਲ ਹੀ ਪ੍ਰਭੂ ਯਿਸੂ ਮਸੀਹ ਜੀ ਦਾ ਜ਼ਿੰਦਾ ਲਹੂ ਆ। ਜਦੋਂ ਤੁਸੀਂ ਬੋਲ ਕੇ ਉਹਨੂੰ ਅਪਲਾਈ ਕਰਦੇ ਆ, ਲਗਾਉਂਦੇ ਆ, ਤੇ ਉਹ ਲੱਗਦਾ ਆ, ਉਹ ਕੰਮ ਕਰਦਾ ਆ। ਹਾਲੇਲੂਇਆ। ਸੋ ਆਓ ਆਪਾਂ ਦੇਖਦੇ ਆ ਪਵਿੱਤਰ ਬਾਈਬਲ ਦੇ ਵਿੱਚੋਂ ਕੂਚ ਦੀ ਕਿਤਾਬ ਉਹਦਾ ਬਾਰਾਂ ਨੰਬਰ ਅਧਿਆਏ ਉਹਦੀ ਤੇਈ ਤੇ ਚੌਵੀ ਨੰਬਰ ਪੰਕਤੀ ਦੇ ਵਿੱਚ ਇਹਦਾ ਲਿਖਿਆ ਆ, ਕਿਉਂਕਿ ਯਹੋਵਾ ਮਿਸਰੀਆਂ ਦੇ ਮਾਰਨ ਲਈ ਲੰਘੇਗਾ ਅਰ ਜਦ ਉਹ ਸੇਰੂ ਅਤੇ ਦੋਹਾਂ ਬਾਹੀਆਂ ਉੱਤੇ ਉਸ ਲਹੂ ਨੂੰ ਵੇਖੇਗਾ ਤੇ ਯਹੋਵਾ ਉਸ ਬੂਹੇ ਤੋਂ ਪਾਸਾ ਦੇ ਕੇ ਲੰਘ ਜਾਵੇਗਾ ਅਰ ਨਾਸ ਕਰਨ ਵਾਲੇ ਨੂੰ ਤੁਹਾਡੇ ਮਾਰਨ ਲਈ ਤੁਹਾਡਿਆਂ ਘਰਾਂ ਵਿੱਚ ਨਾ ਆਉਣ ਦੇਵੇਗਾ। ਤੁਸੀਂ ਆਪਣੇ ਅਰ ਆਪਣੇ ਪੁੱਤਰਾਂ ਲਈ ਇਸ ਗੱਲ ਨੂੰ ਸਦਾ ਦੀ ਵਿਧੀ ਮਨਾਇਆ ਕਰੋ। ਹਾਲੇਲੂਇਆ।
ਇਹ ਉਸ ਵੇਲੇ ਦੀ ਗੱਲ ਆ ਜਦੋਂ ਪਰਮੇਸ਼ਵਰ ਜੀ ਨੇ ਮਿਸਰ ਦੇ ਉੱਤੇ ਆਪਣੀ ਸਾਮਰਥ ਨੂੰ ਪ੍ਰਗਟ ਕਰਨ ਦੇ ਲਈ, ਮਿਸਰੀਆਂ ਨੂੰ ਇਹ ਜ਼ਾਹਿਰ ਕਰਨ ਦੇ ਲਈ ਕਿ ਜਿਹੜੀਆਂ ਚੀਜ਼ਾਂ ਨੂੰ ਉਹ ਪਰਮੇਸ਼ਵਰ ਮੰਨਦੇ ਆ, ਅਸਲੀ ਪਰਮੇਸ਼ਵਰ ਜਿਹੜਾ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਉਹਨਾਂ ਸਾਰਿਆਂ ਤੋਂ ਉੱਪਰ ਆ। ਹਾਲੇਲੂਇਆ। ਤਾਂ ਉਸ ਵੇਲੇ ਦੀ ਇਹ ਗੱਲ ਆ। ਤਾਂ ਉਦੋਂ ਇੱਕ ਕਸ਼ਟ, ਇੱਕ ਬਵਾ ਮਿਸਰ ਦੇ ਲੋਕਾਂ ਦੇ ਉੱਤੇ ਭੇਜੀ ਗਈ, ਜਿਹਦੇ ਵਿੱਚ ਪਲੋਠਿਆਂ ਦੇ ਮਾਰੇ ਜਾਣ ਦੀ ਵਾਰਨਿੰਗ ਸੀਗੀ। ਉਹਨਾਂ ਨੂੰ ਪਹਿਲਾਂ ਹੀ ਸੁਨੇਹਾ ਦਿੱਤਾ ਗਿਆ, ਪਰਮੇਸ਼ਵਰ ਜੀ ਨੇ ਮੂਸਾ ਦੇ ਉੱਤੇ ਆਪਣੀ ਬਾਣੀ ਨੂੰ ਪ੍ਰਗਟ ਕੀਤਾ ਔਰ ਮੂਸਾ ਨੂੰ ਘੱਲਿਆ ਕਿ ਤੂੰ ਜਾ ਤੇ ਜਾ ਕੇ ਰਾਜੇ ਨੂੰ ਦੱਸ ਦੇ। ਮੂਸਾ ਨੇ ਜਾ ਕੇ ਦੱਸਿਆ, ਪਰ ਫਿਰ ਵੀ ਰਾਜੇ ਨੇ ਇਤਬਾਰ ਨਹੀਂ ਕੀਤਾ। ਤਾਂ ਉਸ ਵੇਲੇ ਯਹੋਵਾ ਪਰਮੇਸ਼ਵਰ ਜੀ ਨੇ ਇਜ਼ਰਾਈਲੀਆਂ ਨੂੰ ਕਿਹਾ ਕਿ ਲੇਲੇ ਦਾ ਲਹੂ ਉਹ ਆਪਣੇ ਦਰਵਾਜ਼ਿਆਂ ਦੇ ਉੱਤੇ ਲਗਾਉਣ। ਤਾਂ ਜਿਨ੍ਹਾਂ ਦਰਵਾਜ਼ਿਆਂ ਦੇ ਉੱਤੇ ਉਹ ਲਹੂ ਲੱਗਿਆ ਹੋਏਗਾ, ਜਦੋਂ ਪਰਮੇਸ਼ਵਰ ਉਸ ਨਾਸ਼ ਕਰਨ ਵਾਲੇ ਫਰਿਸ਼ਤੇ ਦੇ ਨਾਲ ਉਧਰ ਦੀ ਲੰਘਣਗੇ, ਤਾਂ ਵਚਨ ਦੇ ਵਿੱਚ ਲਿਖਿਆ, ਉਹਨੇ ਕਿਹਾ ਮੈਂ ਪਾਸਾ ਦੇ ਕੇ ਲੰਘ ਜਾਵਾਂਗਾ, ਮੈਂ ਕ੍ਰੋਧ ਵਾਲਾ ਚਿਹਰਾ ਤੁਹਾਡੇ ਘਰਾਂ ਵੱਲ ਨਹੀਂ ਕਰੂੰਗਾ। ਤੇ ਜਿਹੜਾ ਨਾਸ਼ ਕਰਨ ਵਾਲਾ ਉਸ ਵੇਲੇ ਹੋਏਗਾ, ਜਿਹਨੇ ਪਲੋਠਿਆਂ ਨੂੰ ਮਾਰਨਾ ਆ, ਉਹ ਤੁਹਾਡੇ ਘਰਾਂ ਦੇ ਵਿੱਚ ਮੈਂ ਉਹਨੂੰ ਨਹੀਂ ਆਉਣ ਦਿਆਂਗਾ। ਹਾਲੇਲੂਇਆ। ਤਾਂ ਇੱਥੇ ਲਿਖਿਆ ਆ ਕਿਉਂਕਿ ਯਹੋਵਾ ਮਿਸਰੀਆਂ ਦੇ ਮਾਰਨ ਲਈ ਲੰਘੇਗਾ। ਜਿਹੜੇ ਮਨ ਦੇ ਕਠੋਰ ਆ, ਜਿਹੜੇ ਪਰਮੇਸ਼ਵਰ ਤੋਂ ਬੇਮੁਖ ਆ, ਜਿਹੜੇ ਪਰਮੇਸ਼ਵਰ ਦੀ ਸਾਮਰਥ ਨੂੰ ਦੇਖ ਕੇ ਫਿਰ ਤੋਂ ਉਹਦਾ ਇਨਕਾਰ ਕਰਦੇ ਆ, ਜਦੋਂ ਵਚਨ ਦੇ ਵਿੱਚ ਲਿਖਿਆ ਯਹੋਵਾ ਮਿਸਰੀਆਂ ਦੇ ਮਾਰਨ ਲਈ ਲੰਘੇਗਾ, ਜਦ ਉਹ ਸੇਰੂ ਅਤੇ ਦੋਵਾਂ ਬਾਹੀਆਂ ਉੱਤੇ ਡੋਰ ਦੇ, ਏਦਾਂ ਹੁੰਦਾ ਨਾ, ਇੱਕ ਸਿਰੇ ਵਾਲੇ ਪਾਸੇ ਲੱਗੀ ਹੁੰਦੀ ਲੱਕੜ, ਦੋ ਸਾਈਡਾਂ ਤੇ ਲੱਗੀਆਂ ਹੁੰਦੀਆਂ, ਤਾਂ ਉੱਪਰਲਾ ਪਾਸਾ ਸੇਰੂ ਤੇ ਦੋਵੇਂ ਬਾਹੀਆਂ, ਤੇ ਦੋਵਾਂ ਬਾਹੀਆਂ ਉੱਤੇ ਉਸ ਲਹੂ ਨੂੰ ਵੇਖੇਗਾ ਤਾਂ ਯਹੋਵਾ ਉਸ ਬੂਹੇ ਤੋਂ ਪਾਸਾ ਦੇ ਕੇ ਲੰਘ ਜਾਏਗਾ। ਹਾਲੇਲੂਇਆ। ਔਰ ਨਾਸ਼ ਕਰਨ ਵਾਲੇ ਨੂੰ ਤੁਹਾਡੇ ਮਾਰਨ ਲਈ ਤੁਹਾਡਿਆਂ ਘਰਾਂ ਵਿੱਚ ਨਾ ਆਉਣ ਦੇਵੇਗਾ। ਤੁਸੀਂ ਆਪਣੇ ਔਰ ਆਪਣੇ ਪੁੱਤਰਾਂ ਲਈ ਇਸ ਗੱਲ ਨੂੰ ਕਿੰਨੇ ਚਿਰ ਲਈ ਕਰਿਆ ਕਰਿਓ? ਸਦਾ ਦੀ ਵਿਧੀ ਮਨਾਇਆ ਕਰਿਓ। ਹਾਲੇਲੂਇਆ। ਸਦਾ ਦੀ ਵਿਧੀ ਰੱਖਣੀ ਆ ਇਹ ਹਮੇਸ਼ਾ ਦੇ ਲਈ। ਜਿਹੜੇ ਕੰਮ ਦੋ ਹਜ਼ਾਰ ਸਾਲ ਬਾਅਦ ਵਿੱਚ ਹੋਣੇ ਸੀਗੇ, ਉਹ ਪਹਿਲਾਂ ਹੀ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਅੰਦਰ ਹੀ ਸੀਗੇ। ਪਹਿਲਾਂ ਹੀ ਪਰਮੇਸ਼ਵਰ ਦੀ ਪਲੈਨਿੰਗ ਦੇ ਵਿੱਚ ਸੀ। ਪਹਿਲਾਂ ਤੋਂ ਹੀ ਪਰਮੇਸ਼ਵਰ ਜੀ ਨੇ ਉਹਨਾਂ ਨੂੰ ਮਿਥਿਆ ਸੀ ਕਿ ਮੈਂ ਇਹ ਕਰਨਾ ਆ। ਬਹੁਤ ਸਾਰੇ ਲੋਕ ਇਦਾਂ ਮੰਨਦੇ ਆ, ਹੁਣ ਤਾਂ ਪ੍ਰਭੂ ਯਿਸੂ ਮਸੀਹ ਜੀ ਬਲੀਦਾਨ ਹੋ ਗਏ ਆ, ਹੁਣ ਸਾਨੂੰ ਇਹ ਜਿਹੜੀ ਵਿਧੀ ਆ ਇਹ ਕਰਨ ਦੀ ਜ਼ਰੂਰਤ ਨਹੀਂ ਆ। ਸਾਨੂੰ ਇਹ ਵਿਧੀ ਕਰਨ ਦੀ ਜ਼ਰੂਰਤ ਆ, ਪਰ ਇੱਕ ਡਿਫਰੈਂਟ ਤਰੀਕੇ ਦੇ ਨਾਲ, ਇੱਕ ਹੋਰ ਤਰੀਕੇ ਦੇ ਨਾਲ। ਕਿਉਂਕਿ ਪਹਿਲਾਂ ਲੇਲੇ ਦੇ ਲਹੂ ਦੇ ਦੁਆਰਾ, ਬੱਕਰੇ ਦੇ ਲਹੂ ਦੇ ਦੁਆਰਾ, ਹੋਰਾਂ ਬਲੀਦਾਨਾਂ ਦੇ ਲਹੂਆਂ ਦੇ ਦੁਆਰਾ ਕਿਸੇ ਪਾਪ ਦੀ ਮਾਫੀ ਮਿਲਦੀ ਸੀ।
ਪਰ ਹੁਣ ਉਹਨਾਂ ਬਲੀਦਾਨਾਂ ਦੀ ਜਗ੍ਹਾ ਤੇ ਇੱਕੋ ਐਸਾ ਪਵਿੱਤਰ ਬਲੀਦਾਨ ਹੋਇਆ ਜੋ ਪ੍ਰਭੂ ਯਿਸੂ ਮਸੀਹ ਜੀ ਦਾ ਬਲੀਦਾਨ ਹੈ, ਜਿਸ ਬਲੀਦਾਨ ਦੇ ਦੁਆਰਾ ਸਾਰੀਆਂ ਬਲੀਆਂ ਬੰਦ ਹੋ ਗਈਆਂ ਔਰ ਸਾਡੇ ਪਾਪਾਂ ਦਾ ਉਹ ਨਿਸਤਾਰਾ ਬਣ ਗਏ। ਹਾਲੇਲੂਇਆ। ਹੁਣ ਅਸੀਂ ਕਿਸੇ ਲੇਲੇ ਨੂੰ ਵੱਢ ਕੇ ਉਹਦਾ ਲਹੂ ਨਹੀਂ ਅਪਲਾਈ ਕਰਨਾ ਸਾਡੀਆਂ ਡੋਰਾਂ ਦੇ ਉੱਤੇ, ਪਰ ਅਸੀਂ ਆਤਮਿਕ ਰੀਤੀ ਦੇ ਨਾਲ ਉਹ ਲਹੂ ਜਿਹੜਾ ਸਾਡੇ ਲਈ ਲੇਲੇ ਦੀ ਥਾਂ ਤੇ, ਬੱਕਰੇ ਦੀ ਥਾਂ ਤੇ ਵਹਾਇਆ ਗਿਆ, ਅਰਥਾਤ ਪ੍ਰਭੂ ਯਿਸੂ ਮਸੀਹ ਜੀ ਦਾ ਪਵਿੱਤਰ ਤੇ ਜ਼ਿੰਦਾ ਲਹੂ, ਹੁਣ ਅਸੀਂ ਆਤਮਿਕ ਵਿਧੀ ਦੇ ਨਾਲ, ਆਤਮਿਕ ਰੀਤੀ ਦੇ ਨਾਲ ਉਸ ਲਹੂ ਨੂੰ ਆਪਣਿਆਂ ਬੂਹਿਆਂ ਦੇ ਉੱਤੇ ਲਗਾਉਣਾ ਹੈ। ਹਾਲੇਲੂਇਆ। ਹੁਣ ਅਸੀਂ ਉਸ ਲਹੂ ਨੂੰ ਆਪਣੇ ਧੀਆਂ ਪੁੱਤਰਾਂ ਦੇ ਉੱਤੇ ਲਗਾਉਣਾ ਹੈ। ਹੁਣ ਉਸ ਲਹੂ ਨੂੰ ਜਦੋਂ ਨਾਸ਼ ਕਰਨ ਵਾਲੀਆਂ ਚੀਜ਼ਾਂ ਅੱਜ ਵੀ ਇਸ ਸੰਸਾਰ ਦੇ ਵਿੱਚ ਆ। ਇਕਾਨਵੇਂ ਜ਼ਬੂਰ ਦੇ ਵਿੱਚ ਕੀ ਲਿਖਿਆ? ਕਹਿੰਦਾ ਮੈਂ ਰਾਤ ਦੇ ਭੈਜਲ ਤੋਂ ਨਾ ਡਰਾਂਗਾ, ਨਾ ਦਿਨ ਦੇ ਉੱਗਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ, ਤੇ ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਇਟ ਮੀਨ ਅੱਜ ਵੀ ਇਸ ਸੰਸਾਰ ਦੇ ਵਿੱਚ ਰਾਤ ਨੂੰ ਉਜਾੜਨ ਵਾਲੀਆਂ ਚੀਜ਼ਾਂ ਤੁਰੀਆਂ ਫਿਰਦੀਆਂ ਆ, ਦੁਪਹਿਰ ਨੂੰ ਨੁਕਸਾਨ ਕਰਨ ਵਾਲੀਆਂ ਚੀਜ਼ਾਂ ਤੁਰੀਆਂ ਫਿਰਦੀਆਂ ਆ, ਹਨੇਰੇ ਦੇ ਵਿੱਚ ਬਹੁਤ ਸਾਰੀਆਂ ਈਵਲ ਪਾਵਰਸ ਤੁਰੀਆਂ ਫਿਰਦੀਆਂ, ਦਿਨ ਦੇ ਵੇਲੇ ਬਹੁਤ ਸਾਰੀਆਂ ਈਵਲ ਪਾਵਰਸ ਤੁਰੀਆਂ ਫਿਰਦੀਆਂ ਆ। ਔਰ ਜਿਨ੍ਹਾਂ ਦੇ ਅੰਦਰ ਪਰਮੇਸ਼ਵਰ ਦਾ ਭੈ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਜਿਨ੍ਹਾਂ ਦੇ ਅੰਦਰ ਪਵਿੱਤਰਤਾ ਹੀ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ, ਜਿਨ੍ਹਾਂ ਦੇ ਅੰਦਰ ਪਰਮੇਸ਼ਵਰ ਦਾ ਅਨੁਗ੍ਰਹਿ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਉਹ ਦੁਸ਼ਟ ਦੀਆਂ ਚੀਜ਼ਾਂ ਉਹਨਾਂ ਲੋਕਾਂ ਦੇ ਉੱਤੇ ਅਟੈਕ ਕਰਦੀਆਂ ਆ, ਉਹਨਾਂ ਦੇ ਉੱਤੇ ਉਹ ਕਬਜ਼ਾ ਕਰਦੀਆਂ, ਉਹਨਾਂ ਨੂੰ ਪਰੇਸ਼ਾਨ ਕਰਦੀਆਂ, ਬਿਮਾਰੀਆਂ 'ਚ ਲੈ ਕੇ ਜਾਂਦੀਆਂ ਆ। ਜ਼ਰੂਰੀ ਨਹੀਂ ਹੈ ਕਿ ਹਰ ਵੇਲੇ ਤੁਹਾਡੇ ਉੱਤੇ ਕਿਸੇ ਨੇ ਜਾਦੂ ਟੋਣਾ ਕੀਤਾ ਤੁਸੀਂ ਤਾਂ ਕਰਕੇ ਪਰੇਸ਼ਾਨ ਆ, ਤਾਂ ਤੁਹਾਡੇ ਨੁਕਸਾਨ ਹੋ ਰਹੇ। ਬਹੁਤ ਸਾਰੇ ਲੋਕਾਂ ਨੂੰ ਜਦੋਂ ਤੁਸੀਂ ਮੂਰਖ ਬਣਾਉਣ ਵਾਲਿਆਂ ਕੋਲ ਜਾਂਦੇ ਆ, ਜਿਨ੍ਹਾਂ ਨੂੰ ਜਗਤ ਸਿਆਣੇ ਕਹਿੰਦਾ ਆ, ਇਸੇ ਲਈ ਉਹ ਸਿਆਣੇ ਗਿਣੇ ਜਾਂਦੇ ਕਿਉਂਕਿ ਉਹ ਲੋਕਾਂ ਨੂੰ ਮੂਰਖ ਬਣਾ ਦਿੰਦੇ ਆ। ਤਾਂ ਜਦੋਂ ਉਹਨਾਂ ਦੇ ਕੋਲ ਜਾਂਦੇ ਆ, ਉਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਕੀ ਪੁੱਛਣਾ ਦਿੰਦੇ ਆ? ਤੁਹਾਡੇ ਕਿਸੇ ਫੈਮਿਲੀ ਮੈਂਬਰ ਦਾ ਨਾਮ ਲੈ ਦਿੰਦੇ ਆ, ਉਹਨੇ ਤੇਰੇ ਲਈ ਕੀਤਾ ਆ। ਆਲ ਦਾ ਟਾਈਮ ਏਦਾਂ ਨਹੀਂ ਹੁੰਦਾ, ਮੈਨੀ ਟਾਈਮ ਹੁੰਦਾ ਆ, ਬਹੁਤ ਵਾਰੀ ਹੁੰਦਾ ਆ, ਪਰ ਹਰ ਵਾਰੀ ਏਦਾਂ ਨਹੀਂ ਹੁੰਦਾ। ਮੈਨੂੰ ਨਹੀਂ ਲੱਗਦਾ ਕਿ ਹਰ ਕੋਈ ਇੰਨਾ ਵਿਹਲਾ ਆ ਕਿ ਉਹ ਕਿਸੇ ਦੇ ਨੁਕਸਾਨ ਕਰਨ ਦੇ ਲਈ ਤੁਰਿਆ ਰਵੇ। ਪਹਿਲਾਂ ਉਹ ਆਪਣਾ ਖੁਦ ਦਾ ਨੁਕਸਾਨ ਕਰੇ ਕਿ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ ਦਾ ਉਹ ਨੁਕਸਾਨ ਕਰੇ ਕਿ ਤੁਹਾਡਾ ਨੁਕਸਾਨ ਹੋਵੇ। ਪਹਿਲੇ ਤਾਂ ਉਹਨੂੰ ਫੀਸ ਪੇ ਕਰਨੀ ਪਊਗੀ ਉਹਨਾਂ ਦੀ ਤੁਹਾਡਾ ਨੁਕਸਾਨ ਕਰਾਉਣ ਦੇ ਲਈ। ਤਾਂ ਕਿਸੇ ਦਾ ਨੁਕਸਾਨ ਕਰਾਉਣ ਦੇ ਲਈ ਜੋ ਫੀਸ ਪੇ ਕਰੂਗਾ ਤੇ ਉਹ ਫੀਸ ਉਹ ਆਪਣੀ ਭਲਾਈ ਦੇ ਲਈ ਨਹੀਂ ਪੇ ਕਰੂਗਾ। ਇਹਦੀ ਬਜਾਏ ਕਿ ਕਿਸੇ ਦਾ ਨੁਕਸਾਨ ਹੋਏ, ਲੋਕੀ ਸਿਆਣੇ ਹੋ ਗਏ ਆ, ਉਹ ਆਪਣੇ ਫਾਇਦੇ ਦੇ ਲਈ ਆਪਣਾ ਕੰਮ ਕਰਵਾਉਣ ਲੱਗ ਗਏ ਆ। ਤਾਂ ਹਰ ਵਾਰੀ ਤੁਹਾਡੇ ਲਈ ਤੁਹਾਡੀਆਂ ਚਾਚੀਆਂ ਤਾਇਆਂ ਨੇ, ਤੁਹਾਡੀਆਂ ਭੂਆ ਮਾਸੀਆਂ ਨੇ, ਤੁਹਾਡੀਆਂ ਸੱਸਾਂ ਨਣਾਨਾਂ ਜਾਂ ਭਰਜਾਈਆਂ ਨੇ ਜਾਦੂ ਟੋਣੇ ਨਹੀਂ ਕੀਤੇ ਹੋਏ। ਬਹੁਤ ਸਾਰੀਆਂ ਦੁਸ਼ਟ ਦੀਆਂ ਸ਼ਕਤੀਆਂ ਇਸ ਸੰਸਾਰ ਵਿੱਚ, ਇਸ ਆਬੋ ਹਵਾ ਦੇ ਵਿੱਚ ਤੁਰੀਆਂ ਫਿਰਦੀਆਂ ਆ।
ਵਚਨ 'ਚ ਲਿਖਿਆ, ਸ਼ੈਤਾਨ ਬੁੱਕਦੇ ਸ਼ੀਂਹ ਵਾਂਗ ਤੁਰਿਆ ਫਿਰਦਾ, ਮੌਕਾ ਮਿਲੇ ਤੇ ਪਾੜ ਖਾਵੇ। ਉਹ ਮੌਕਾ ਭਾਲਦਾ ਆ। ਜਿਸ ਇਨਸਾਨ ਦੇ ਜੀਵਨ ਦੇ ਵਿੱਚ ਪਾਪ ਆ, ਇਹਦਾ ਮਤਲਬ ਉਹਦੇ ਜੀਵਨ 'ਚ ਪਵਿੱਤਰਤਾ ਹੀ ਨਹੀਂ ਆ, ਉਹਦੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਭੈ ਨਹੀਂ ਆ, ਉਹਦੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਨਹੀਂ ਆ। ਇਹਦਾ ਮਤਲਬ ਉਹ ਖਾਲੀ ਆ। ਤੇ ਜਦੋਂ ਉਹ ਇਹੋ ਜਿਹਿਆਂ ਨੂੰ ਦੇਖਦਾ ਆ ਜਿਨ੍ਹਾਂ ਦੇ ਜੀਵਨ ਦੇ ਵਿੱਚ ਪਾਪ ਆ, ਜਿਨ੍ਹਾਂ ਦੇ ਜੀਵਨ ਦੇ ਵਿੱਚ ਅਣਆਗਿਆਕਾਰੀ ਆ, ਜਿਹੜੇ ਪਰਾਈ ਇਸਤਰੀਆਂ ਜਾਂ ਪਰਾਏ ਮਰਦਾਂ ਦੇ ਨਾਲ ਤੁਰੇ ਫਿਰਦੇ ਆ, ਅਣਆਗਿਆਕਾਰੀ ਦੇ ਪੁੱਤਰ ਆ, ਜਨਾਹਕਾਰੀਆਂ ਦੇ ਵਿੱਚ ਆ, ਹਰਾਮਕਾਰੀਆਂ ਦੇ ਵਿੱਚ ਆ, ਨਸ਼ੇਬਾਜ਼ੀਆਂ ਦੇ ਵਿੱਚ ਆ, ਉਹਨਾਂ ਦੇ ਉੱਤੇ ਜਾਦੂ ਟੋਣੇ ਕਰਨ ਦੀ ਕੋਈ ਜ਼ਰੂਰਤ ਨਹੀਂ, ਉਹਨਾਂ ਨੂੰ ਦੁਸ਼ਟ ਆਤਮੇ ਆਪੇ ਹੀ ਚੁੰਬੜ ਜਾਂਦੇ ਆ। ਤੇ ਫਿਰ ਜਦੋਂ ਦੁਸ਼ਟ ਆਤਮੇ ਆਉਂਦੇ ਆ, ਫਿਰ ਉਹਨਾਂ ਨੂੰ ਪਰੇਸ਼ਾਨ ਕਰਦੇ ਆ, ਫਿਰ ਉਹਨਾਂ ਨੂੰ ਸਤਾਉਂਦੇ ਆ, ਬਿਮਾਰੀਆਂ ਉਹਨਾਂ ਦੇ ਜਿਸਮ ਦੇ ਵਿੱਚ ਕੰਮ ਕਰਦੀਆਂ ਆ। ਪਰ ਅਗਰ ਤੁਸੀਂ ਪਰਮੇਸ਼ਵਰ ਦਾ ਭੈ ਮੰਨੋ, ਤੁਸੀਂ ਆਪਣੇ ਗੁਨਾਹ ਤੋਂ ਮਾਫੀ ਮੰਗੋ, ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਤੌਬਾ ਕਰੋ, ਪਸ਼ਚਾਤਾਪ ਕਰੋ, ਮਨ ਫਿਰਾਓ ਔਰ ਕਹੋ ਕਿ ਅਸੀਂ ਇਹਨਾਂ ਗੁਨਾਹਾਂ ਤੋਂ ਆਜ਼ਾਦ ਹੋਣਾ ਚਾਹੁੰਦੇ ਆ, ਔਰ ਅੰਗੀਕਾਰ ਕਰੋ ਕਿ ਸੱਚਮੁੱਚ ਪ੍ਰਭੂ ਯਿਸੂ ਮਸੀਹ ਜੀ ਸਾਡੇ ਗੁਨਾਹਾਂ ਦੇ ਲਈ ਬਲੀਦਾਨ ਹੋਏ ਆ, ਮੈਂ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਮੰਨਦਾ ਆ, ਤਾਂ ਤੁਹਾਡੇ ਗੁਨਾਹ ਜ਼ਰੂਰ ਮਿਟਾਏ ਜਾਣਗੇ। ਹਾਲੇਲੂਇਆ। ਤੁਸੀਂ ਜ਼ਰੂਰ ਉਹਨਾਂ ਗੁਨਾਹਾਂ ਤੋਂ ਆਜ਼ਾਦ ਹੋਵੋਗੇ। ਔਰ ਫਿਰ ਐਵਰੀ ਡੇ ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਜ਼ਿੰਦਾ ਲਹੂ ਨੂੰ, ਪਵਿੱਤਰ ਜ਼ਿੰਦਾ ਲਹੂ ਨੂੰ ਤੁਸੀਂ ਆਪਣੇ ਉੱਤੇ ਅਪਲਾਈ ਕਰੋ, ਆਪਣੇ ਘਰ ਦੇ ਉੱਤੇ ਅਪਲਾਈ ਕਰੋ, ਕਿਉਂਕਿ ਉਹੀ ਦੁਸ਼ਟ ਦੀਆਂ ਸ਼ਕਤੀਆਂ ਜਿਹੜੀਆਂ ਆਵਾਰਾ ਤੁਰੀਆਂ ਫਿਰਦੀਆਂ ਇਸ ਸੰਸਾਰ ਦੇ ਉੱਤੇ, ਉਹ ਗਲੀ ਮੁਹੱਲਿਆਂ ਦੇ ਵਿੱਚ ਤੁਰੀਆਂ ਫਿਰਦੀਆਂ ਆ। ਬਹੁਤ ਸਾਰੇ ਲੋਕਾਂ ਦੀਆਂ ਟੈਸਟੀਮਨੀਜ਼ YouTube ਦੇ ਉੱਤੇ ਆ, ਜਿਹੜੇ ਪਹਿਲਾਂ ਸ਼ੈਤਾਨੀ ਕੰਮਾਂ ਦੇ ਵਿੱਚ ਫਸੇ ਹੋਏ ਸੀ, ਜਾਦੂ ਟੋਣੇ ਕਰਦੇ ਸੀ, ਇੰਨੇ ਜ਼ਿਆਦਾ ਸ਼ੈਤਾਨੀ ਰਿਚੁਅਲਸ ਦੇ ਵਿੱਚ ਸੀਗੇ ਉਹ, ਪਰ ਅੱਜ ਉਹ ਦੱਸਦੇ ਆ ਕਿ ਜਦੋਂ ਉਹ ਸ਼ੈਤਾਨੀ ਕੰਮ ਕਰਦੇ ਸੀ ਤਾਂ ਕਿੱਦਾਂ ਜਦੋਂ ਉਹ ਗਲੀਆਂ ਦੇ ਵਿੱਚੋਂ ਦੀ ਲੰਘਦੇ ਸੀ, ਜਿਨ੍ਹਾਂ ਨੂੰ ਨਹੀਂ ਵੀ ਸੀ ਜਾਣਦੇ, ਉਹਨਾਂ ਦੇ ਘਰਾਂ ਵੱਲ ਮੂੰਹ ਕਰਕੇ ਸਰਾਪ ਬੋਲਦੇ ਜਾਂਦੇ ਹੁੰਦੇ ਸੀ। ਉਹ ਕਹਿੰਦੇ ਸਾਨੂੰ ਡਿਊਟੀ ਦਿੱਤੀ ਜਾਂਦੀ ਸੀ, ਜਿਹੜੀ ਚੀਜ਼ ਨੂੰ ਉਹ ਮੰਨਦੇ ਸੀ, ਜਿਸ ਵੀ ਖਰਾਬ ਚੀਜ਼ ਨੂੰ ਉਹ ਪੂਜਾ ਕਰਦੇ ਸੀ, ਤੇ ਉਹ ਕੀ ਸੀ, ਉਹਨਾਂ ਨੂੰ ਹੁਕਮ ਦਿੱਤਾ ਜਾਂਦਾ ਸੀ ਰਾਤ ਦੇ ਸਮੇਂ ਵਿੱਚ, ਦਿਨ ਦੇ ਸਮੇਂ ਦੇ ਵਿੱਚ ਕਿ ਜਾਓ ਤੇ ਜਾ ਕੇ ਬੱਚਿਆਂ ਦੇ ਉੱਤੇ ਕਰਸ ਬੋਲੋ, ਸਰਾਪ ਬੋਲੋ, ਖਰਾਬ ਚੀਜ਼ਾਂ ਬੋਲੋ। ਤੇ ਉਹ ਕਹਿੰਦੇ ਜਦੋਂ ਅਸੀਂ ਜਾਂਦੇ ਸੀ, ਅਸੀਂ ਕਹਿੰਦੇ ਸੀ ਇਸ ਘਰ 'ਚ ਕਲੇਸ਼ ਪੈ ਜਾਵੇ, ਇਸ ਘਰ 'ਚ ਬਿਮਾਰੀ ਆ ਜਾਵੇ, ਇਹਨਾਂ ਦੇ ਨਿਆਣੇ ਵਿਗੜ ਜਾਣ। ਰੋਂਗ ਚੀਜ਼ਾਂ ਉਹ ਬੋਲਦੇ ਸੀ। ਕੋਈ ਉਹਨਾਂ ਇਦਾਂ ਨਹੀਂ ਕਿ ਇਹ ਰਿਸ਼ਤੇਦਾਰ ਸਾਡੇ ਨਾਲ ਲੜਦਾ ਤਾਂ ਬੋਲਦੇ ਸੀ, ਪਰ ਉਹ ਅੰਨ੍ਹੇਵਾਹ ਬੋਲੀ ਜਾਂਦੇ ਸੀ। ਪਰ ਉਹ ਜਦੋਂ ਉਹਨਾਂ ਨੇ ਦੇਖਿਆ, ਓਕੇ ਮੈਂ ਤੁਹਾਨੂੰ ਦੱਸਦੀ ਹਾਂ, ਬਹੁਤ ਹੀ ਅੱਛੀ ਟੈਸਟੀਮਨੀ ਆ, ਮੈਂ ਉਸ ਬੰਦੇ ਦਾ ਨਾਮ ਭੁੱਲ ਗਈ ਆ। ਕਿਸੇ ਦਿਨ ਆਪਾਂ ਹੋ ਸਕਿਆ ਤੇ ਚਰਚ ਦੇ ਵਿੱਚ ਉਸ ਟੈਸਟੀਮਨੀ ਨੂੰ ਜਿਹੜਾ ਆ ਬਾਈ ਨੇਮ ਜਾਂ ਵੀਡੀਓ ਤੇ ਪਲੇ ਕਰਾਂਗੇ। ਤਾਂ ਉਹ ਇਨਸਾਨ ਉਹਨੂੰ ਕੋਈ ਇੱਕ ਚੈਲੰਜ ਮਿਲਿਆ ਕਿਸੇ ਔਰਤ ਨੂੰ ਮਾਰਨ ਦਾ। ਉਹ ਆਪਣੀ ਸ਼ੈਤਾਨੀ ਵਿਦਿਆ ਦੇ ਨਾਲ ਕਿਸੇ ਨੂੰ ਵੀ ਮਾਰ ਦੇਣ ਦੇ ਲਈ ਉਹਦੇ ਅੰਦਰ ਸੀਗਾ ਕੁਝ ਸਿਸਟਮ ਕਿ ਉਹ ਆਪਣੇ ਇਲਮ ਦੇ ਨਾਲ ਮਾਰ ਦਿੰਦਾ ਸੀ ਕਿਸੇ ਨੂੰ ਵੀ। ਤਾਂ ਕਿਸੇ ਔਰਤ ਨੂੰ ਮਾਰਨ ਦਾ ਚੈਲੰਜ ਮਿਲਿਆ ਤੇ ਉਹਨੇ ਕਿਹਾ, ਮੈਂ ਬਹੁਤ ਪੈਸੇ ਦਵਾਂਗੀ ਜੇ ਤੂੰ ਫਲਾਨੀ ਔਰਤ ਨੂੰ ਮਾਰ ਦੇਵੇਂ। ਤਾਂ ਫਿਰ ਉਹਨੇ ਬੜੀ ਕੋਸ਼ਿਸ਼ ਕੀਤੀ, ਪਰ ਉਹ ਔਰਤ ਉਹਦੇ ਕੋਲੋਂ ਮਾਰ ਨਹੀਂ ਹੋਈ। ਫਿਰ ਉਹਨੇ ਕਿਹਾ ਕਿ ਉਹ ਔਰਤ ਕਿਉਂ ਨਹੀਂ ਮਾਰ ਹੋ ਰਹੀ? ਉਹਨੇ ਕਿਹਾ, ਉਹ ਕ੍ਰਿਸਚੀਅਨ ਲੇਡੀ ਆ। ਉਹਨੇ ਕਿਹਾ, ਅੱਛਾ, ਉਹ ਕ੍ਰਿਸਚੀਅਨ ਲੇਡੀ ਆ, ਹੁਣ ਮੈਨੂੰ ਕਿਸੇ ਪੈਸੇ ਦੀ ਜ਼ਰੂਰਤ ਨਹੀਂ, ਮੈਂ ਫ੍ਰੀ ਆਫ ਕਾਸਟ ਉਹਨੂੰ ਮਾਰਾਂਗਾ। ਤਾਂ ਜਦੋਂ ਉਹਨੇ ਜਿਹਦੀ ਉਹ ਕਰਦਾ ਸੀ, ਵਰਸ਼ਿਪ ਕਰਦਾ ਸੀ, ਉਹਨੇ ਉਹਨੂੰ ਪੁੱਛਿਆ ਕਿ ਮੈਂ ਇੰਨਾ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਪਹਿਲਾਂ ਦੂਜਿਆਂ ਲਈ ਕਰਦਾ ਉਹ ਕਰ ਚੁੱਕਿਆ ਆ, ਪਰ ਫਿਰ ਵੀ ਉਹਦੇ ਉੱਤੇ ਬੇਅਸਰ ਹੋ ਰਹੀਆਂ ਆ, ਉਹ ਕਿਉਂ ਨਹੀਂ ਮਰ ਰਹੀ? ਉਹਨੇ ਉਹਨੂੰ ਕਿਹਾ, ਤੂੰ ਥੋੜਾ ਹੋਰ ਵਧਾ ਦੇ। ਉਹਨੇ ਹੋਰ ਵਧਾਇਆ, ਉਹ ਔਰਤ ਫਿਰ ਵੀ ਨਹੀਂ ਮਰ ਰਹੀ। ਹੋਰ ਵਧਾਇਆ, ਉਹ ਔਰਤ ਫਿਰ ਵੀ ਨਹੀਂ ਮਰੀ। ਉਹਨੇ ਕਿਹਾ, ਇਹ ਕਿਉਂ ਨਹੀਂ ਮਰ ਰਹੀ? ਤੁਹਾਨੂੰ ਪਤਾ, ਜਿਹੜੀ ਸ਼ੈਤਾਨੀ ਚੀਜ਼ ਨੂੰ ਉਹ ਮੰਨਦਾ ਸੀਗਾ, ਉਹਨੇ ਕਿਹਾ ਇਹਨੇ ਮਰਨਾ ਨਹੀਂ ਕਰਕੇ ਇਹ ਪ੍ਰਭੂ ਯਿਸੂ ਮਸੀਹ ਨੂੰ ਮੰਨਦੀ ਆ ਤੇ ਉਹਦੇ ਲਹੂ ਦੇ ਵਿੱਚ ਢਕੀ ਹੋਈ ਆ। ਇਹਦੇ ਉੱਤੇ ਜਿਹੜਾ ਪ੍ਰਭੂ ਯਿਸੂ ਮਸੀਹ ਦਾ ਲਹੂ ਆ, ਉਹ ਤੇਰੇ ਕਿਸੇ ਵੀ ਸ਼ਬਦ ਨੂੰ ਉਹਦੇ ਅਗੇਂਸਟ ਕੰਮ ਨਹੀਂ ਕਰਨ ਦਿੰਦਾ। ਫਿਰ ਇਦਾਂ ਹੀ ਉਹਦੇ ਮੁਹੱਲੇ ਦੇ ਵਿੱਚ ਇੱਕ ਵਰਸ਼ਿਪ ਟੀਮ ਆਈ, ਨੌਜਵਾਨ ਸੀਗੇ, ਵਰਸ਼ਿਪ ਕਰਦੇ ਸੀਗੇ। ਉਹਨੂੰ ਚੰਗਾ ਨਹੀਂ ਲੱਗ ਰਿਹਾ ਸੀ ਪਰਮੇਸ਼ਵਰ ਦੀ ਸਤਾਇਸ਼ ਸੁਣਨਾ ਤੇ ਉਹ ਬੜਾ ਇਰੀਟੇਟ ਹੋ ਰਿਹਾ ਸੀ। ਉਹਨੇ ਚਾਹਿਆ ਕਿ ਉਹ ਕਿਸੇ ਵੀ ਤਰੀਕੇ ਦੇ ਨਾਲ ਉੱਥੇ ਜਾਏ ਤੇ ਉਹਨਾਂ ਨੂੰ ਡਿਸਟਰਬ ਕਰੇ, ਜਾ ਕੇ ਉਹਨਾਂ ਨੂੰ ਰੋਕੇ ਵਰਸ਼ਿਪ ਕਰਨ ਤੋਂ। ਤੇ ਉੱਥੇ ਗਿਆ ਔਰ ਜਦੋਂ ਉਹਨਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਹਨਾਂ ਦੇ ਦੁਆਲੇ ਇੱਕ ਅੱਗ ਦਾ ਘੇਰਾ ਸੀ ਜਿਹੜਾ ਉਹਨੂੰ ਚੱਕ ਕੇ ਪਰੇ ਸੁੱਟ ਦਿੰਦਾ ਸੀ। ਫਿਰ ਉਸ ਇਨਸਾਨ ਨੇ ਇਹ ਸੋਚਿਆ ਕਿ ਮੈਂ ਤਾਂ ਮੈਂ ਚਾਹੁੰਦਾ ਹਾਂ ਕਿ ਮੈਂ ਉਹਦੀ ਵਰਸ਼ਿਪ ਕਰਾਂ ਜਿਹੜਾ ਸਭ ਤੋਂ ਮਹਾਨ ਆ। ਇਹਦਾ ਮਤਲਬ ਜਿਹਦੀ ਵਰਸ਼ਿਪ ਮੈਂ ਕਰ ਰਿਹਾ ਉਸ ਤੋਂ ਵੀ ਕੋਈ ਮਹਾਨ ਆ, ਕਿਉਂਕਿ ਮੇਰੇ ਇਲਮ ਕੰਮ ਨਹੀਂ ਕਰ ਰਹੇ ਇਹਨਾਂ ਦੇ ਉੱਤੇ, ਕਿਉਂਕਿ ਇਹ ਕਿਸੇ ਹੋਰ ਦੀ ਵਰਸ਼ਿਪ ਕਰਦੇ ਆ। ਤੇ ਉਸ ਇਨਸਾਨ ਨੇ ਫਿਰ ਮਨ ਬਣਾਇਆ ਕਿ ਮੈਂ ਹੁਣ ਉਹਨਾਂ ਦੀ ਵਰਸ਼ਿਪ ਕਰਾਂਗਾ ਜਿਹਦੀ ਵਰਸ਼ਿਪ ਇਹ ਲੋਕੀ ਕਰਦੇ ਆ। ਹਾਲੇਲੂਇਆ। ਤੇ ਉਹਨੇ ਆਪਣਾ ਜੀਵਨ ਪ੍ਰਭੂ ਯਿਸੂ ਮਸੀਹ ਜੀ ਨੂੰ ਦੇ ਦਿੱਤਾ। ਉਹਨੇ ਉਸ ਸ਼ੈਤਾਨੀ ਰਾਹ ਨੂੰ ਛੱਡ ਦਿੱਤਾ। ਉਹਨੇ ਅੰਗੀਕਾਰ ਕੀਤਾ ਆਪਣੇ ਮੂੰਹ ਤੋਂ ਪਰਮੇਸ਼ਵਰ ਦਾ ਔਰ ਪਸ਼ਚਾਤਾਪ ਕੀਤਾ ਆਪਣੇ ਗੁਨਾਹਾਂ ਤੋਂ, ਔਰ ਉਹਦੀ ਵੰਡਰਫੁਲ ਟੈਸਟੀਮਨੀ ਜਿਹੜੀ ਆ ਉਹ YouTube ਤੇ ਅਵੇਲੇਬਲ ਆ, ਬਹੁਤ ਸਾਰੀਆਂ ਲੈਂਗੁਏਜ ਦੇ ਵਿੱਚ ਅਵੇਲੇਬਲ ਆ, ਤਾਂ ਜੋ ਬਹੁਤ ਸਾਰੇ ਲੋਕੀ ਸੁਣਨ ਔਰ ਉਹ ਇਸ ਚੀਜ਼ ਨੂੰ ਸਮਝਣ ਤੇ ਆਪਣੇ ਗੁਨਾਹਾਂ ਤੋਂ ਨਜਾਤ ਪਾ ਸਕਣ। ਹਾਲੇਲੂਇਆ। ਇਹ ਸਾਮਰਥ ਹੈ ਪ੍ਰਭੂ ਯਿਸੂ ਮਸੀਹ ਦੇ ਲਹੂ।